ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਇੱਕ ਕਣਕ ਦੇ ਖੇਤ ਵਿੱਚ ਜਿੱਥੇ ਗੁੱਲੀ ਡੰਡਾ ਕਾਫੀ ਜ਼ਿਆਦਾ ਸੀ ਅਤੇ ਕਈ ਸਾਲਾਂ ਤੋਂ ਉੱਗ ਰਿਹਾ ਸੀ, ਜਿੱਥੇ ਐਕਸੀਅਲ ਕਰਕੇ ਵੀ ਪੂਰੇ ਰਿਜ਼ਲਟ ਨਹੀਂ ਆ ਰਹੇ ਸੀ। ਇਸ ਵਾਰ ਥੋੜੀ ਜਿਹੀ ਕਿਸਾਨ ਵੀਰ ਨੇ ਤਕਨੀਕ ਚੇਂਜ ਕੀਤੀ ਹੈ। ਐਕਸੀਅਲ ਦੇ ਵਿੱਚ ਸਜੰਟਾ ਦੀ ਅਡਰੀਨੋ ਹੁੰਦੀ ਹੈ, ਜਿਸ ਵਿੱਚ ਟੈਕਨੀਕਲ ਮੈਟਰੀਬਿਊਜਨ ਹੁੰਦਾ ਹੈ, ਉਸ ਦਾ ਸਪਰੇਅ ਕਰਵਾਇਆ ਹੈ, ਜਿਸ ਦੀ ਮੰਨ ਲਓ ਡੋਜ਼ ਪਾਈ ਹੈ 50 ਗ੍ਰਾਮ ਜੀ, ਜਿਸ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਿਆ ਹੈ। ਦੇਖੋ, ਅੱਜ 10-12 ਦਿਨ ਹੋ ਗਏ, ਗੁੱਲੀ ਡੰਡਾ ਬਹੁਤ ਜ਼ਿਆਦਾ ਸੀ ਤੇ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ, ਬਾਕੀ ਮਰਦਾ ਜਾਂਦਾ ਜੀ। ਕਿਸਾਨ ਵੀ ਪੂਰਾ ਸੰਤੁਸ਼ਟ ਹੈ ਜੀ, ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਕਣਕ ਤੇ ਬਿਲਕੁਲ ਗੁੱਲੀ ਡੰਡਾ ਹਾਵੀ ਹੋ ਚੁੱਕਿਆ ਸੀ ਤੇ ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ। ਦੇਖੋ ਜੀ ਵਿਊ, ਇਹ ਗੁੱਲੀ ਡੰਡਾ ਹੈ ਜੀ। ਪਹਿਲਾਂ ਕਣਕ ਦਿਖਦੀ ਨਹੀਂ ਸੀ, ਹੁਣ 10-12 ਦਿਨ ਹੋ ਗਏ, ਮੰਨ ਲਓ ਪੂਰਾ ਪੀਲਾਪਣ ਪੈ ਚੁੱਕਿਆ ਹੈ ਗੁੱਲੀ ਡੰਡਾ ਤੇ ਰਿਜ਼ਲਟ ਕਾਫੀ ਵਧੀਆ ਮਿਲਿਆ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਕੱਲੀ ਇੱਕ ਐਕਸੀਅਲ ਰਿਜ਼ਲਟ ਆ ਰਿਹਾ, ਐਕਸੀਅਲ ਕਰਵਾਓ, ਅਤੇ ਜਿੱਥੇ ਐਕਸੀਅਲ ਦੇ ਰਿਜ਼ਲਟ ਵੀ ਤੁਹਾਨੂੰ ਘੱਟ ਆ ਰਿਹਾ, ਗੁੱਲੀ ਡੰਡਾ ਜ਼ਿਆਦਾ ਹੈ, ਉੱਥੇ ਸਿੰਜੈਂਟਾ ਦੀ ਅਡਰੀਨੋ 40 ਤੋਂ 50 ਗ੍ਰਾਮ ਆਪਣੇ ਏਰੀਆ 'ਚ ਕਾਫੀ ਵਧੀਆ ਰਿਜ਼ਲਟ ਉਹਨਾਂ ਆ ਜਾਂਦੇ ਨੇ, ਪਾ ਕੇ ਰਿਜ਼ਲਟ ਲੈ ਸਕਦੇ ਜੀ ਵਧੀਆ ਗੁੱਲੀ ਡੰਡੇ ਤੇ। ਹਾਂਜੀ ਕਿਸਾਨ ਵੀਰੋ, ਅਗਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਬਹੁਤ।